ਖੇਡ ਦੇ ਮੈਦਾਨਾਂ ਦੇ ਵਿੱਚ ਆਪਣੇ ਸਰੀਰ ਦੇ ਜੌਹਰ ਦਿਖਾਇਆ ਕਰਨਗੇ। ਇਹਨਾਂ ਬੱਚਿਆਂ 'ਚੋਂ ਕੋਈ ਓਲੰਪੀਅਨ ਬਣੂਗਾ, ਕੋਈ ਨੈਸ਼ਨਲ ਖੇਡ ਕੇ ਆਊਗਾ, ਕੋਈ ਇੰਟਰਨੈਸ਼ਨਲ ਖੇਡ ਕੇ ਆਊਗਾ। ਜੇਕਰ ਗੱਲ ਕਰੀਏ ਐਕਸੀਡੈਂਟ ਦੇ ਵਿੱਚ ਜਿਹੜੀ ਡੈਥ ਕੇਸ ਹੈ, ਉਹਦੇ 'ਚ 50% ਤੋਂ ਵੱਧ ਅਸੀਂ ਜਾਣੀ ਕਿ ਉਹਦੇ ਤੇ ਮਤਲਬ ਕਿ ਕਾਬੂ ਕਰ ਲਿਆ ਕਿ ਉਹਦੇ ਵਾਸਤੇ ਕਿ ਹਰ 30 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਸੜਕ ਸੁਰੱਖਿਆ ਫੋਰਸ ਵਰਗੀਆਂ ਗੱਡੀਆਂ ਤਾਇਨਾਤ ਨੇ। ਜੇਕਰ ਗੱਲ ਕਰੀਏ ਬੁਨਿਆਦੀ ਢਾਂਚੇ, ਹਰ ਪਰਿਵਾਰ ਨੂੰ ਮਾਫ ਹੈ। ਅੱਜ 90% ਘਰਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ, ਉਹ ਜ਼ੀਰੋ ਆਉਂਦਾ ਮਾਨ ਸਰਕਾਰ। ਹੁਣ ਜਿਹੜਾ 10 ਲੱਖ ਰੁਪਏ ਦੀ ਬੀਮਾ ਯੋਜਨਾ ਸ਼ੁਰੂ ਕੀਤੀ ਹੈ ਮਾਨ ਸਰਕਾਰ ਨੇ, ਇਹ ਸਭ ਤੋਂ ਵੱਡੀ ਸਕੀਮ ਹੈ। ਇਹਦੇ ਨਾਲ ਪੰਜਾਬ ਦੇ 65 ਲੱਖ ਪਰਿਵਾਰ, ਚਾਹੇ ਕੋਈ ਕਿਸੇ ਵੀ ਕੈਟਾਗਰੀ ਦਾ ਪਰਿਵਾਰ ਹੋਵੇ, ਇਹਦੇ ਵਿੱਚ ਉਹ ਮਤਲਬ ਕਿ ਨਾਲ ਜੁੜ ਜੂਗਾ ਔਰ ਕਿਸੇ ਨੇ ਕੋਈ ਗੋਡਿਆਂ ਦਾ ਆਪਰੇਸ਼ਨ ਕਰਾਉਣਾ, ਕੋਈ ਹਾਰਟ ਦਾ ਆਪਰੇਸ਼ਨ ਕਰਾਉਣਾ, ਕਿਸੇ ਵੀ ਕਿਸਮ ਦਾ ਇਲਾਜ ਕਰਾਉਣਾ, ਉਹ ਆਪਣਾ ਇਲਾਜ ਕਰਵਾ ਸਕਦਾ ਔਰ ਸਾਰਾ ਪੈਸਾ ਜਿਹੜਾ ਉਸ ਹੈਲਥ ਕਾਰਡ ਤੋਂ ਪੇ ਹੋਇਆ ਕਰੂਗਾ ਸਾਲਾਨਾ 10 ਲੱਖ ਰੁਪਏ ਦਾ। ਸੋ ਮਾਨ ਸਰਕਾਰ ਨੇ ਜਿਹੜੇ ਕੰਮ ਕੀਤੇ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਦੇ ਅੰਦਰ, ਮੇਰੀ ਇਹ ਮੰਨਣਾ ਹੈ ਔਰ ਮੇਰਾ ਨਹੀਂ, ਸਾਡੇ 2.5 ਤੋਂ 3 ਕਰੋੜ ਪੰਜਾਬ ਵਾਸੀਆਂ ਦਾ ਵੀ ਇਹ ਮੰਨਣਾ ਹੈ ਕਿ ਇਸ ਸਰਕਾਰ ਨੇ ਜਿਹੜੇ ਕੰਮ ਇਤਿਹਾਸਿਕ ਕੰਮ ਕਰਕੇ ਦਿਖਾਤੇ, ਇਹ ਕੰਮ ਕਦੇ ਅੱਜ ਤੋਂ 75 ਸਾਲ ਪਹਿਲਾਂ ਜਿਹੜੀਆਂ ਰਾਜ ਕਰਕੇ ਗਈਆਂ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਗਠਬੰਧਨ ਦੀ ਸਰਕਾਰ ਹੋਵੇ, ਉਹਨਾਂ ਨੇ ਪੰਜਾਬ ਦੇ ਲਈ ਡੱਕਾ ਨਹੀਂ ਸੀ ਤੋੜਿਆ। ਸੋ ਬੜੀ ਆਸ ਤੇ ਉਮੀਦ ਕਰਦੇ ਹਾਂ, ਜਿੱਥੇ ਮੈਂ ਵਧਾਈਆਂ ਦਿੰਦਾ ਇਸ ਅੱਜ ਦੇ 26 ਜਨਵਰੀ ਦੀਆਂ, ਉੱਥੇ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਸਾਡੇ ਇਸ ਰੋਪੜ ਹਲਕੇ ਦੇ ਐਮਐਲਏ ਮੇਰੇ ਨਾਲ ਖੜੇ ਸਤਿਕਾਰਯੋਗ ਦਿਨੇਸ਼ ਚੱਢਾ ਜੀ, ਸਾਡੇ ਡਿਪਟੀ ਕਮਿਸ਼ਨਰ ਉਰੋਂ ਅਦਿੱਤਿਆ ਡਾਚੇਵਾਲ ਜੀ, ਐਸਐਸਪੀ ਮਨਿੰਦਰ ਸਿੰਘ ਜੀ ਤੇ ਸਾਡੇ ਉਰੇ ਆਈਜੀ ਸਾਹਿਬ ਨੇ ਜਿਹੜੇ ਆਪਣੇ ਨਾਨਕ ਸਿੰਘ ਜੀ, ਸਾਰਿਆਂ ਦਾ, ਸਾਰੀ ਉਰੇ ਦੀ ਜਿਹੜੀ ਮਤਲਬ ਕਿ ਪ੍ਰਸ਼ਾਸਨ ਦੀ ਸਾਡੀ ਟੀਮ ਹੈ ਇਹਨਾਂ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਵਿਸ਼ੇਸ਼ ਤੌਰ ਤੇ ਮੈਂ ਬੱਚਿਆਂ ਦੀ ਉਰੋਂ ਤਾਰੀਫ ਜ਼ਰੂਰ ਕਰਨੀ ਚਾਹੂੰਗਾ, ਜਿਹੜੇ ਕਲਚਰਲ ਪ੍ਰੋਗਰਾਮ ਬੱਚਿਆਂ ਨੇ ਅੱਜ ਦੇਸ਼ ਪ੍ਰੇਮ ਦੇ ਵਿੱਚ ਦਿਖਾਏ ਔਰ ਇੰਨਾ ਆਰਗੇਨਾਈਜ਼ ਸਿਸਟਮ ਜਿਹੜਾ ਉਰੇ ਸੀਗਾ, ਬਾਕਮਾਲ ਸੀ। ਬੜੇ ਦੇਖ ਕੇ ਮਨ ਨੂੰ ਤਸੱਲੀ ਹੋਈ। ਬੱਚਿਆਂ ਦਾ ਸਨਮਾਨ ਵੀ ਕੀਤਾ ਗਿਆ, ਬੱਚਿਆਂ ਨਾਲ ਫੋਟੋਆਂ ਵੀ ਕਰਾਈਆਂ ਗਈਆਂ ਉਹਨਾਂ ਦੇ, ਕਿਉਂਕਿ ਕੱਲ੍ਹ ਨੂੰ ਜਦੋਂ ਬੱਚੇ ਵੱਡੇ ਹੋਣਗੇ, ਇਸ ਚੀਜ਼ ਨੂੰ ਯਾਦ ਕਰਿਆ ਕਰਨਗੇ। ਸਾਡੇ ਜਿਹੜੇ ਸੁਤੰਤਰਤਾ ਸੰਗਰਾਮੀ ਜਿਨ੍ਹਾਂ ਦੇ ਪਰਿਵਾਰ ਦੇਖੋ, 26 ਜਨਵਰੀ ਗਣਤੰਤਰ ਦਿਵਸ, ਜਿਹੜਾ 77ਵਾਂ ਗਣਤੰਤਰ ਦਿਵਸ ਅਸੀਂ ਮਨਾ ਰਹੇ, ਉਸ ਦੀਆਂ ਸਭ ਤੋਂ ਪਹਿਲਾਂ ਸਾਡੇ ਪੰਜਾਬ ਵਾਸੀਆਂ ਨੂੰ, ਜਿੱਥੇ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਭਾਰਤ ਵਾਸੀ ਬੈਠੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈਆਂ।
ਦੇਸ਼ ਵਾਸੀਆਂ ਨੂੰ।
ਅੱਜ ਦੇ ਦਿਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੇ ਦੁਆਰਾ ਜੋ ਸੰਵਿਧਾਨ ਲਿਖਿਆ ਗਿਆ ਸੀ, ਉਹਨੂੰ ਅੱਜ ਦੇ ਦਿਨ ਲਾਗੂ ਕੀਤਾ ਗਿਆ ਸੀ ਸੰਨ 1950 ਦੇ ਵਿੱਚ। ਇਸ ਤੋਂ ਬਾਅਦ ਜੋ ਸਾਡਾ ਇਹ ਜਿਹੜਾ ਦੇਸ਼ ਹੈ, ਇਹ ਵਰਲਡ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਰੂਪ 'ਚ ਉੱਭਰ ਕੇ ਅੱਗੇ ਆਇਆ ਸੀ। ਸੋ ਅੱਜ ਪੰਜਾਬ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ 'ਚ ਸੰਨ 2022 ਦੀ ਚੱਲ ਰਹੀ ਹੈ, ਆਪਣੀ ਸਰਕਾਰ ਹੈ ਜਿਹੜੀ ਪੰਜਾਬੀਆਂ ਦੀ ਆਪ ਚੁਣੀ ਸਰਕਾਰ ਹੈ ਜਿਹੜੀ, ਉਸ ਸਰਕਾਰ ਦੀਆਂ ਐਡੀਆਂ ਵੱਡੀਆਂ ਪਲਾਂਘਾਂ ਇਹਨਾਂ 4 ਸਾਲਾਂ 'ਚ ਪੱਟੀਆਂ ਨੇ, ਜਿਹਦੇ ਵਿੱਚ ਜੇਕਰ ਗੱਲ ਕਰੀਏ ਨੌਕਰੀਆਂ ਦੀ, ਅੱਜ 61,000 ਤੋਂ ਵੱਧ ਨੌਕਰੀਆਂ ਪੰਜਾਬ ਸਰਕਾਰ ਦੇ ਚੁੱਕੀ ਹੈ ਔਰ ਬਿਨਾਂ ਕਿਸੇ ਰਿਸ਼ਵਤ ਤੋਂ ਅੱਜ ਇਹ ਪੰਜਾਬ ਦੇ ਬੱਚੇ ਬੱਚੀਆਂ ਨੂੰ ਨੌਕਰੀਆਂ ਮਿਲੀਆਂ। ਜੇਕਰ ਗੱਲ ਕਰੀਏ ਯੁੱਧ ਨਸ਼ਿਆਂ ਵਿਰੁੱਧ ਦੀ, ਪੁਰਾਣੀਆਂ ਸਰਕਾਰਾਂ ਸਾਨੂੰ ਜਾਂਦੀਆਂ ਹੋਈਆਂ ਨਸ਼ੇ ਦੀ ਕੋਹੜ, ਨਸ਼ੇ ਦੀ ਅਲਾਮਤ ਦੇ ਕੇ ਗਈਆਂ ਸੀ। ਅੱਜ ਪੰਜਾਬ ਸਰਕਾਰ ਨਸ਼ੇ ਦੇ ਵਿਰੁੱਧ ਜਿਹੜਾ ਇਹ ਇੱਕ ਬਹੁਤ ਵੱਡੀ ਮੁਹਿੰਮ ਵਿੱਢੀ ਹੈ ਔਰ ਉਸ ਦੇ ਤਹਿਤ ਅਸੀਂ ਹਜ਼ਾਰਾਂ ਨਹੀਂ ਲੱਖਾਂ ਲੋਕ ਇਸ ਮੁਹਿੰਮ ਦੇ ਨਾਲ ਜੋੜ ਕੇ ਔਰ ਇਸ ਨਸ਼ੇ ਦੀ ਦਲਦਲ ਚੋਂ ਪੰਜਾਬ ਨੂੰ ਬਾਹਰ ਕੱਢਣ ਲੱਗੇ। ਜੇਕਰ ਕਰੀਏ ਗੈਂਗਸਟਰਵਾਦ ਦੀ ਗੱਲ, ਤਾਂ ਪੁਰਾਣੀਆਂ ਸਰਕਾਰਾਂ ਨੇ ਜਿੱਥੇ ਸਾਡੇ ਬੱਚੇ ਤੇ ਬੱਚੀਆਂ ਦੇ ਹੱਥਾਂ 'ਚ ਕਲਮਾਂ ਸੋਹੰਦੀਆਂ ਸੀ, ਕਿਤਾਬਾਂ ਸੋਹੰਦੀਆਂ ਸੀ, ਉਹਨਾਂ ਨੂੰ ਰਾਜਨੀਤਿਕ ਮਫਾਦਾਂ ਦੇ ਲਈ ਵਰਤਣ ਦੇ ਲਈ ਉਹਨਾਂ ਨੂੰ ਹਥਿਆਰ ਚੁਕਾਏ। ਉਹਨਾਂ ਦਾ ਕਸੂਰ ਕੋਈ ਨਹੀਂ, ਉਹ ਗਲਤ ਰਾਹਾਂ ਤੇ ਇਹਨਾਂ ਪੁਰਾਣੀਆਂ ਸਰਕਾਰਾਂ ਨੇ ਤੋਰੇ। ਸੋ ਅੱਜ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਬੱਚਿਆਂ ਨੂੰ ਗੈਂਗਸਟਰਵਾਦ ਤੋਂ ਬਾਹਰ ਲਿਆ ਕੇ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣਾ ਚਾਹੁੰਦੀ ਹੈ। ਜਿਹੜੇ ਕੁਖਿਆਤ, ਜਿਹੜੇ ਲੋਕ ਇਸ ਚੀਜ਼ ਦਾ ਛੱਡਣਾ ਹੀ ਨਹੀਂ ਚਾਹੁੰਦੇ ਇਸ ਧੰਦੇ ਨੂੰ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨ ਲੱਗੇ। ਜੇਕਰ ਗੱਲ ਕਰੀਏ ਅੱਜ ਮੁਹੱਲਾ ਕਲੀਨਿਕਾਂ ਦੀ, 900 ਤੋਂ ਵੱਧ ਮੁਹੱਲਾ, ਸਾਡੇ ਕਈ ਬਜ਼ੁਰਗ ਆਏ ਬੈਠੇ ਸੀ, ਉਹਨਾਂ ਦਾ ਸਨਮਾਨ ਕੀਤਾ ਗਿਆ, ਸਾਡੀਆਂ ਮਾਤਾਵਾਂ ਦਾ ਸਨਮਾਨ ਕੀਤਾ ਗਿਆ, ਭੈਣਾਂ ਦਾ ਸਨਮਾਨ ਕੀਤਾ ਗਿਆ। ਜਿਹੜੇ ਜਿਹੜੇ ਅਫਸਰਾਂ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਚੰਗਾ ਯੋਗਦਾਨ ਅਦਾ ਕੀਤਾ, ਉਹਨਾਂ ਸਾਰਾ ਅਫਸਰਾਂ ਦਾ ਸਨਮਾਨ ਕੀਤਾ ਗਿਆ। ਔਰ ਮਾਨ ਸਰਕਾਰ ਇੱਕੋ ਇੱਕ ਸਾਡਾ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਦੁਬਾਰਾ ਤੋਂ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਹੈ ਔਰ ਇਸ ਦੇ ਵਿੱਚ ਜਿਹੜੇ ਵੀ ਸਾਨੂੰ ਮਤਲਬ ਕਿ ਕਦਮ ਚੰਗੇ ਲੋਕ ਪੱਖੀ ਕਦਮ ਚੱਕਣੇ ਪੈਣ, ਅਸੀਂ ਉਹ ਚੱਕਾਂਗੇ। ਬਹੁਤ ਬਹੁਤ
ਮੰਤਰੀ ਸਾਹਿਬ, ਇੱਕ ਦੱਸਿਓ ਵੀ
ਸਰ, ਰੋਪੜ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਟੂਰਿਸਟ ਹੈਗਾ ਇਹ, ਇੱਥੇ ਬੋਟ ਕਲੱਬ ਹੁੰਦਾ ਸੀਗਾ, ਅਕਾਲੀ ਦਲ ਸਰਕਾਰ ਵੇਲੇ ਢਾਹ ਦਿੱਤਾ ਗਿਆ।
ਮੈਂ ਸਾਡੇ ਸਤਿਕਾਰਯੋਗ ਐਮਐਲਏ ਸ਼੍ਰੀ ਦਿਨੇਸ਼ ਚੱਢਾ ਜੀ ਨੂੰ ਕਿਹਾ ਵੀ ਤੁਸੀਂ ਇੱਕ ਦੋ ਦਿਨ ਦੇ ਵਿੱਚ ਵਿੱਚ ਮੇਰੇ ਕੋਲ ਚੰਡੀਗੜ੍ਹ ਵਿਖੇ ਆਓ। ਜਿਹੜੀ ਚੀਜ਼ ਇਹਨਾਂ ਨੂੰ ਰੋਪੜ ਦੇ ਲਈ ਚਾਹੀਦੀ ਹੋਊਗੀ ਟੂਰਿਜ਼ਮ ਦੇ ਮਾਧਿਅਮ ਦੇ ਨਾਲ, ਅਸੀਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਂਦੇ ਹਾਂ, ਉਹ ਦੇ ਕੇ ਤੋਰਾਂਗੇ।
ਸੁੰਦਰ ਸੈਲਾਨੀ ਅੱਜ ਨਾਰਾਜ਼ ਹੋ ਕੇ ਗਏ ਆ, ਉਹ ਸਨਮਾਨ ਨਹੀਂ ਲੈ ਕੇ ਗਏ।
ਮੰਤਰੀ ਸਾਹਿਬ, ਇੱਕ ਦੱਸਿਓ, ਜਿਹੜੇ ਸੁੱਖਨਾ ਸੈਲਾਨੀ ਹੈ, ਉਹ ਕਹਿੰਦੇ ਵੀ ਸਾਨੂੰ ਸਮਾਨ ਮਿਲ ਜਾਂਦਾ, ਸਨਮਾਨ ਨਹੀਂ ਮਿਲਦਾ ਹੈਗਾ।
ਦੇਖੋ, ਅਸੀਂ ਤਾਂ ਸਜਦਾ ਕਰਦੇ ਹਾਂ ਜੀ, ਅਸੀਂ ਤਾਂ ਸਿਰ ਝੁਕਾ ਕੇ ਉਹਨਾਂ ਦੇ ਅੱਗੇ ਖੜ੍ਹੇ ਹਾਂ। ਦੇਖੋ, ਸਾਡਾ ਤਾਂ ਫਰਜ਼ ਹੈ ਅਸੀਂ ਹਮੇਸ਼ਾ ਉਹਨਾਂ ਦੀ ਇੱਜ਼ਤ ਕਰੀਏ, ਰਿਸਪੈਕਟ ਕਰੀਏ। ਬਾਕੀ ਐਕਸਪੈਕਟੇਸ਼ਨ ਹੁੰਦੀਆਂ, ਹੋ ਸਕਦਾ ਕੋਈ ਐਕਸਪੈਕਟੇਸ਼ਨਸ ਆਈ ਦੀਆਂ ਹੋਣ ਜਿਹੜੀਆਂ।
ਉਹ ਕਹਿੰਦੇ ਮੁੱਖ ਮੰਤਰੀ ਨਾਲ ਕਈ ਵਾਰੀ ਮੀਟਿੰਗਾਂ ਹੋਈਆਂ, ਸਾਡੀਆਂ ਰੱਦ ਕਰ ਦਿੱਤੀਆਂ, ਕੋਈ ਮੀਟਿੰਗਾਂ ਨਹੀਂ ਹੋਈਆਂ।
ਦੇਖੋ, ਮੈਂ ਤਾਂ ਇਹੀ ਕਹਿਣਾ ਜੀ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਬੜੀ ਰਿਸਪੈਕਟ ਕਰਦੇ ਹਾਂ। ਉਹਨਾਂ ਦੀ ਬਦੌਲਤ ਅੱਜ ਅਸੀਂ ਆਜ਼ਾਦ ਫਿਜ਼ਾ 'ਚ ਸਾਹ ਲੈਂਦੇ ਹਾਂ। ਸੋ ਸੱਚੇ ਪਾਤਸ਼ਾਹ ਰਹਿਮਤ ਕਰਨ, ਜੇ ਕੋਈ ਮਤਭੇਦ ਹੈਗੇ ਵਿਚਾਰਕ ਬੈਠ ਕੇ ਕਿਤੇ ਸੋਲਵ ਆਊਟ ਕਰਨ।
ਮੰਤਰੀ ਸਾਹਿਬ, ਤੁਸੀਂ ਜ਼ਿਕਰ ਕੀਤਾ 10 ਲੱਖ ਜਿਹੜਾ ਮੁੱਖ ਮੰਤਰੀ ਬੀਮਾ ਯੋਜਨਾ ਦਾ, ਉਹਦੇ ਜਿਹੜੀ ਸਲਿੱਪ ਬਣਨੀ ਆ, ਉਹ ਵਿਲੇਜ ਦੇ ਵੀ ਇੱਕ ਜਿਹੜਾ ਯੂਥ ਕੋਆਰਡੀਨੇਟਰ ਹੈ ਉਹ ਬਣਾਉਣਗੇ। ਉਹ ਯੂਥ ਕੋਆਰਡੀਨੇਟਰ ਕੌਣ ਹੈ?
ਯੂਥ ਕੋਆਰਡੀਨੇਟਰ ਕੌਣ ਹੈ ਜੀ? ਸਾਡੇ ਸਮਾਜ ਦਾ ਬੱਚਾ ਉਹ, ਸਾਡੇ ਉਸ ਪਿੰਡ ਦਾ, ਉਸ ਵਾਰਡ ਦਾ ਬੱਚਾ ਉਹ।
ਸਰਕਾਰ ਦੇ ਅਦਾਰੇ ਪੰਜਾਬ ਯੂਥ ਬੋਰਡ ਦੇ ਪ੍ਰਤੀਨਿਧੀ ਨੇ।
ਤੇ ਦੂਜੀ ਗੱਲ ਇਹ ਹੈ ਕਿ ਉਹਨਾਂ ਬੱਚਿਆਂ ਦੀ ਉਹ ਡਿਊਟੀ ਅਸੀਂ ਲਗਾਈ ਹੈ, ਕਿਉਂਕਿ ਉਹਨਾਂ 'ਚ ਐਨਰਜੀ ਹੁੰਦੀ ਹੈ, ਉਹਨਾਂ 'ਚ ਤਾਕਤ ਹੁੰਦੀ ਹੈ, ਉਹ ਵੱਧ ਕੰਮ ਕਰ ਸਕਦੇ ਨੇ। ਉਹ ਘਰ ਘਰ ਜਾ ਕੇ ਵੱਧ ਤੋਂ ਵੱਧ ਯਾਨੀ ਕਿ ਲੋਕਾਂ ਨੂੰ ਜਿਹੜੀ ਇਹ ਫੈਸਿਲਿਟੀ ਹੈ ਇਹਦੀ ਇਹ ਮੁਹੱਈਆ ਕਰਵਾ ਸਕਦੇ।
ਨਹੀਂ, ਇਹ ਵੀ ਦੋਸ਼ ਲੱਗ ਰਹੇ ਨੇ ਕਿ ਹਾਂਜੀ,
ਜੋ ਵੀ ਡਿਵੈਲਪਮੈਂਟ ਬੋਰਡ ਹੈ, ਜਿਹੜਾ ਯੂਥ ਡਿਵੈਲਪਮੈਂਟ ਸਾਡਾ ਬੋਰਡ ਬਣਿਆ ਹੋਇਆ ਸਰਕਾਰ ਦਾ, ਉਹ ਅੰਡਰ ਬਣਦਾ, ਉਸ ਯੂਥ ਡਿਵੈਲਪਮੈਂਟ ਬੋਰਡ ਦੇ ਸਾਡੇ ਉਹ ਮੈਂਬਰ ਨੇ ਜਿਹੜੇ।
ਵਿਰੋਧੀ ਧਿਰਾਂ ਦੋਸ਼ ਲਾ ਰਹੀਆਂ ਵੀ ਜੇ ਮਤਲਬ ਆਮ ਆਦਮੀ ਪਾਰਟੀ ਦਾ ਕੋਆਰਡੀਨੇਟਰ ਹੈ, ਪਿੰਡ ਲੈਵਲ ਆ, ਵਾਰਡ ਲੈਵਲ ਤੇ, ਉਹ ਕਿਵੇਂ ਮਤਲਬ ਹੋਰ ਜਿਹੜੀ ਮਤਲਬ ਬੈਨੀਫੀਸ਼ੀਅਰੀ ਸਾਰਿਆਂ ਨੂੰ ਕਿਵੇਂ ਉਹ ਕੋਆਰਡੀਨੇਟ ਕਰੇਗਾ?
65 ਲੱਖ ਪਰਿਵਾਰ ਨੇ, ਅਸੀਂ ਇੱਕ ਵੀ ਪਰਿਵਾਰ ਇਹੋ ਜਿਹਾ ਨਹੀਂ ਛੱਡਾਂਗੇ ਜਿਨ੍ਹਾਂ ਦਾ ਹੈਲਥ ਕਾਰਡ ਨਹੀਂ ਬਣੂਗਾ। ਅਸੀਂ ਇੱਕ ਅੱਖ ਨਾਲ ਸਾਰਿਆਂ ਨੂੰ ਦੇਖਦੇ ਹਾਂ। ਅਸੀਂ ਦਿਲੋਂ ਚਾਹੁੰਦੇ ਹਾਂ ਕਿ ਪੰਜਾਬ ਹੈ ਜਿਹੜਾ ਸਾਡਾ, ਉਹ ਇੱਕ ਸੂਤਰ 'ਚ ਪਰੋਈਏ, ਇੱਕ ਧਾਗੇ 'ਚ ਪਰੋਈਏ। ਇਹਨਾਂ ਕਾਂਗਰਸੀਆਂ ਵਾਂਗ, ਇਹਨਾਂ ਅਕਾਲੀ ਭਾਜਪਾਈਆਂ ਵਾਂਗ ਕਦੇ ਪੱਖਪਾਤ ਨਹੀਂ ਕਰਦੇ ਅਸੀਂ। ਪੱਖਪਾਤ ਇਹ ਕਰਦੇ ਸੀ, ਗਲੀਆਂ ਇਹ ਆਪਣੇ ਬੰਦਿਆਂ ਦੀਆਂ ਬਣਵਾ ਦਿੰਦੇ ਸੀ, ਹੋਰਾਂ ਦੀਆਂ ਛੱਡ ਦਿੰਦੇ ਸੀ, ਔਰ ਛੱਡਣਾ ਕੀ ਹੈ, ਜਿਨ੍ਹਾਂ ਦੀਆਂ ਬਣੀਆਂ ਸੀ ਉਹ ਵੀ ਪਟਾ ਦਿਆ ਕਰਦੇ ਸੀ। ਸੋ ਸਾਡੀ ਇਹ ਇਹੋ ਜਿਹੀ ਆਦਤ ਨਹੀਂ, ਅਸੀਂ ਸਾਰਿਆਂ ਨੂੰ ਇੱਕ ਅੱਖ ਨਾਲ ਦੇਖਦੇ ਹਾਂ ਔਰ ਵਧੀਆ ਤਰੀਕੇ ਨਾਲ ਪੰਜਾਬ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਸਰ, ਉਹ ਵਲੰਟੀਅਰ ਤੌਰ ਤੇ ਕੰਮ ਕਰਨਗੇ ਜਾਂ ਕੋਈ ਸਰਕਾਰ ਵੱਲੋਂ ਫਾਈਨੈਂਸ਼ੀਅਲ ਏਡ ਵੀ ਹੋਊਗੀ ਉਹਨਾਂ ਨੂੰ?
ਨਹੀਂ, ਉਹ ਉਹਨਾਂ ਦੇ ਵਲੰਟੀਅਰ ਤੌਰ ਤੇ ਉਹਨਾਂ ਨੇ ਆਪ ਕਿਹਾ, ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਸਾਹਿਬ ਨੇ ਆਪ ਇਸ ਗੱਲ ਨੂੰ ਕਿਹਾ ਕਿ ਅਸੀਂ ਇਹ ਵਲੰਟੀਅਰਲੀ ਤੌਰ ਤੇ ਮੈਂ ਤੇ ਮੇਰੀ ਟੀਮ ਜ਼ਿੰਮੇਵਾਰੀ ਚੱਕਣਾ ਚਾਹੁੰਦੀ ਆ, ਅਸੀਂ ਕਰਾਂਗੇ।